ਬੀਤੀ ਰਾਤ ਬਠਿੰਡਾ ਦੇ parasram nagar under bridge 'ਚ ਸਕੂਟਰੀ ਸਵਾਰ ਦੋ ਨੌਜਵਾਨਾਂ ਦੀ ਅਚਾਨਕ ਡਿਵਾਈਡਰ ਦੇ ਨਾਲ ਟੱਕਰ ਹੋ ਗਈ, ਜਿਸ ਕਾਰਨ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ। ਇਸ ਘਟਨਾ ਦੇ ਦੌਰਾਨ ਅੰਡਰ ਬ੍ਰਿਜ 'ਚ ਟ੍ਰੈਫਿਕ ਪੂਰੀ ਤਰ੍ਹਾਂ ਜਾਮ ਹੋ ਗਿਆ ਤੇ ਇਸ ਦੌਰਾਨ ਸਕੂਟਰੀ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ। ਪਤਾ ਲੱਗਾ ਹੈ ਕਿ ਸਕੂਟਰੀ ਦੀ ਰਫ਼ਤਾਰ ਤੇਜ਼ ਹੋਣ ਦੇ ਕਾਰਨ ਇਹ ਹਾਦਸਾ ਵਾਪਰਿਆ। ਮੌਕੇ ਤੇ ਮੌਜੂਦ ਲੋਕਾਂ ਦੇ ਦੱਸਣ ਅਨੁਸਾਰ ਸਕੂਟਰੀ ਚਲਾ ਰਹੇ ਨੌਜਵਾਨ ਨੇ ਸ਼ਰਾਬ ਪੀਤੀ ਹੋਈ ਸੀ ਤੇ ਦੂਜਾ ਸਕੂਟਰੀ ਦੀ ਰਫ਼ਤਾਰ ਤੇਜ਼ ਹੋਣ ਦੇ ਕਾਰਨ ਸਕੂਟਰੀ ਦਾ ਸੰਤੁਲਨ ਵਿਗੜ ਗਿਆ, ਜਿਸ ਕਾਰਨ ਉਹ ਡਿਵਾਈਡਰ ਦੇ ਨਾਲ ਜਾ ਟਕਰਾਈ ਤੇ ਇਹ ਹਾਦਸਾ ਵਾਪਰ ਗਿਆ, ਜਿਸ ਦੌਰਾਨ ਗੰਭੀਰ ਜ਼ਖਮੀ ਹੋਏ ਇੱਕ ਨੌਜਵਾਨ ਨੂੰ ਸਹਾਰਾ ਜਨ ਸੇਵਾ ਦੀ ਟੀਮ ਵੱਲੋਂ ਮੌਕੇ ਤੇ ਪਹੁੰਚ ਕੇ ਸਰਕਾਰੀ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਜਾਰੀ ਹੈ।
ਦਾਰੂ ਪੀ ਰਹੇ ਸੀ ਉਹਨਾਂ ਨੇ, ਬਸ ਉਹ ਮੈਂ ਕੱਟ ਮਾਰਿਆ ਮੁੰਡੇ ਨੇ ਤੇ ਉਹ ਤੋਂ ਸੰਭਲੀ ਸਕੂਟੀ ਤੇ ਖੰਭੇ ਵੱਜਿਆ।
ਮੁੰਡੇ ਆ ਰਹੇ ਸੀਗੇ, ਉਹ ਕੱਟ ਵਗੈਰਾ ਮਾਰ ਗਿਆ ਉਹਨਾਂ ਦੇ ਵਿਚਾਰੇ ਬਾਈਕ ਦੇ ਵਿੱਚ ਵੱਜ ਗਈ। ਨਹੀਂ ਸਰ, ਥੋੜਾ ਆ ਰਹੇ ਸੀ, ਥੋੜਾ ਬਿਲਕੁਲ ਮਾੜਾ ਫਾਸਟ ਹੋਣੇ ਉਹਦੇ ਕਰਕੇ ਲੱਗ ਗਈ। ਕੱਟ ਵੱਜ ਗਿਆ ਸਰ ਮੇਨ। ਨੁਕਸਾਨ ਸਰ, ਇੱਕ ਦਾ ਤਾਂ ਸਿਰ ਫਟ ਗਿਆ, ਇੱਕ ਦੀ ਲੱਤ ਟੁੱਟ ਗਈ ਤੇ ਬਾਈਕ ਬਿਲਕੁਲ ਖਤਮ ਹੋ ਗਿਆ।
Bureau report, Fastway News, Bathinda Khabarnama.